ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ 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 ਜੀ ਕੀ ਫਤਿਹ ਸੰਗਤਾਂ ਦੇ ਮੋਰੇ ਬੇਨਤੀ ਆ ਵੀ ਮੈਨੂੰ 2.5 ਸਾਲ ਇੱਥੇ ਡਿਊਟੀ ਕਰਦਿਆਂ ਹੋ ਗਿਆ ਤੇ ਇਸ ਹਫ਼ਤੇ ਮੈਂ ਛੁੱਟੀ ਲੈਣਾ ਚਾਹੁੰਦਾ ਇਤੋਂ ਪੱਕੀ ਕਿਉਂਕਿ ਹਰ ਗੱਲ ਦੇ ਉੱਤੇ ਸਾਨੂੰ ਟੋਕਿਆ ਜਾਂਦਾ ਹਰ ਗੱਲ ਤੇ ਸਾਨੂੰ ਮਜਬੂਰ ਕੀਤਾ ਜਾਂਦਾ ਜਿਹੜੀ ਗੱਲ ਸਾਡੀ ਵੀ ਨਹੀਂ ਹੁੰਦੀ ਵੀ ਆ ਨਿੱਕੀਆਂ ਨਿੱਕੀਆਂ ਗੱਲਾਂ ਉੱਤੇ ਨਿਆਣੇ ਵੀ ਨਹੀਂ ਲੜਦੇ ਪਰ ਇਹ ਅੱਜ ਪਤਾ ਨਹੀਂ ਕਿੰਦਾਂ ਦੇ ਗੁਰੂ ਘਰ ਬਣ ਗਏ ਨੇ ਮੇ ਨਿੱਕੇ ਨਿੱਕੇ ਗੱਲ ਤੇ ਅਸੀਂ ਬਾਬਿਆਂ ਤੇ ਦੋਸ਼ ਕਰਦੇ ਆਂ ਬਿਸਰੂਪ ਉਹਨੇ ਨਹੀਂ ਲੈਣਾ ਉਹਨੇ ਚੋਰ ਨਹੀਂ ਕਰਨੀ ਉਹਨੇ ਜਕਾਰਾ ਕਿਉ ਲਾਇਆ ਸਾਡੀਆਂ ਗਲਤੀਆਂ ਕੀ ਆ ਅਸੀਂ ਇੱਥੇ ਬੇਇੱਜ਼ਤੀ ਕਰਾਉਣ ਵਾਸਤੇ ਆਏ ਆ ਇੱਕ ਵਾਰੀ ਅਰਦਾਸ ਵਿੱਚ ਤੁਸੀਂ ਆਹ ਨਹੀਂ ਬੋਲਣਾ ਤੁਸੀਂ ਉਹ ਨਹੀਂ ਬੋਲਣਾ ਸਾਨੂੰ ਦੱਸਣਗੇ ਵੀ ਅਸੀਂ ਕਿੱਥਾ ਕਰਨਾ ਆਪਣਾ ਕੰਮ ਕਿਹੜਾ ਇਹਨਾਂ ਨੂੰ ਗੁਰੂ ਦੇ ਦਰਜ ਬੈਠੇ ਆ ਮੈਂ ਕਿਸੇ ਨੂੰ ਮਾਰਾ ਨਹੀਂ ਬੋਲਣਾ ਚਾਹੁੰਦਾ ਤੇ ਇਸ ਹਫਤੇ ਤੋਂ ਆਪਾ ਦਾਸ ਇੱਥੋਂ ਛੁੱਟੀ ਲੈ ਲੇਗਾ ਤੇ ਮੈਂ ਵਾਪਸ ਆਪਣੇ ਘਰ ਜਾਵਾਂਗਾ ਬੱਚਿਆਂ 'ਚ ਘਰਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਇੱਕ ਬੋਲ ਨਹੀਂ ਬੋਲ ਸਕਦੇ ਵੀ ਆ ਕਿਉਂ ਕੀਤਾ ਪਰ ਬਾਬਿਆਂ ਦੇ ਉੱਤੇ ਜੇ ਕੋਈ 100 200 ਰੁਪਇਆ ਦੇ ਗਿਆ ਬਾਬਿਆਂ ਨੂੰ ਤੁਹਾਨੂੰ ਤਾਂ ਕਮਾਈ ਬੜੀ ਆ ਤੁਹਾਨੂੰ ਤਾਂ ਪੈਸੇ ਮਿਲ ਕੇ ਸੁੱਤਿਆਂ ਨੂੰ ਪੈਸੇ ਮਿਲ ਜਾਂਦੇ ਤੁਹਾਨੂੰ 800 ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਆਂ ਜੇ ਸਾਨੂੰ ਸੁਪ ਜਾ ਕੋਈ ਦੇ ਜਾਂਦਾ ਤੇ ਉਹਦੇ ਵਿੱਚ ਵੀ ਸਾਨੂੰ ਵੀ ਤੁਹਾਨੂੰ ਕਮਾਈ ਬੜੀ ਆ ਸੁੱਤਿਆਂ ਨੂੰ ਪੈਸੇ ਮਿਲ ਜਾਂਦੇ ਹਰ ਗੱਲ ਦੇ ਉੱਤੇ ਸਾਨੂੰ ਵੀ ਤੁਸੀਂ ਕਾਦੇ ਵਾਸਤੇ ਪ੍ਰਬੰਧਕ ਕਾਦੇ ਵਾਸਤੇ ਕਿੰਨਾ ਕੁ ਬਰਦਾਸ਼ਤ ਕਰਾਂਗੇ ਇੱਕ ਵਾਰ ਦੋ ਵਾਰ ਤਿੰਨ ਵਾਰ ਬੇਸਤੀਆਂ ਕਰਵਾਉਣ ਤਾਂ ਅਸੀਂ ਆਏ ਨਹੀਂ ਇੱਥੇ ਇਸ ਕਰਕੇ ਐਸਾ ਇਹ ਦਵਾਰ ਲਾ ਕੇ ਤੇ ਮੈਂ ਫਿਰ ਮੈਂ ਦਾ ਜਾਚਕ ਚਾਹਾਂਗਾ ਤੇ ਮੇਰੇ ਕੋਲੋਂ ਕਿਸੇ ਨੂੰ ਮਾੜਾ ਬੋਲਿਆ ਗਿਆ ਹੋਵੇ ਸੰਗਤ ਵਿੱਚ ਵੀ ਜਾਂ ਕਿਸੇ ਦੇ ਕੋਲੋਂ ਅਸੀਂ ਪੈਸੇ ਮੰਗੇ ਹੋਣ ਜਾਂ ਕਦੇ ਕਿਸੇ ਕੋਲੋਂ ਪੰਜੀ ਮੰਗੀ ਹੋਵੇ ਕੀਰਤਾਂ ਦੇ ਤੌਰ ਤੇ ਆਪ ਜੋ ਦੇ ਜਾਂਦੇ ਹੋ ਉਹ ਸਾਨੂੰ ਮਿਲ ਜਾਂਦਾ ਤੇ ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ ਬਸ ਵੀ ਗੁਰੂ ਘਰ ਅੱਜ ਕੱਲ ਚੌਧਰ ਦਾ ਰਹਿ ਗਿਆ ਵੀ ਚੌਧਰ ਚਾਹੀਦੀ ਬਸ ਹੋਰ ਕੁਝ ਨਹੀਂ ਰਹਿ ਗਿਆ ਨਾ ਸਿੱਖੀ ਨਾ ਪਿਆਰ ਨਾ ਗੁਰੂ ਘਰ ਨਾਲ ਪਿਆਰ ਬਸ ਖਾਣ ਪੀਣ ਵਾਸਤੇ ਹੋਣ ਤੇ ਚੌਧਰ ਵਾਸਤੇ ਹੋਏ ਬਸ ਸਾਡੇ ਲਈ ਇਹ ਗੁਰੂ ਘਰ ਰਹਿ ਗਿਆ बस اسی ਨਾਲ ਵਿੱਚ ਇਹੀ ਸਾਡੀ ਸਿੱਖੀ ਰਹੀ ਹੈ ਬਸ ਇਸ ਕਰਕੇ ਮੇਰੇ ਵੱਲੋਂ ਵੀ ਮੈਂ ਹੀਮਾ ਦਾ ਜਾਜਕਾਂ ਪਰਿਵਾਰ ਤੋਂ ਵੀ ਦੂਰ ਹਾਂ ਬੱਚਿਆਂ ਕੋਲੋਂ ਵੀ ਗੱਲਾਂ ਸੁਣਦੇ ਹਾਂ ਇੱਥੇ ਤਾਂ ਬਗਾਨਿਆਂ ਕੋਲ ਸੁਣ ਲਈਆਂ ਸੁਣਨੀਆਂ ਸੀ